ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਸਭ ਦਾ ਸਵਾਗਤ ਹੈ ਸੰਧੂ ਕਲਚਰਲ ਬੁਟੀਕ ਦੇ ਤੇ Harmeet Arshdeep ਚੈਨਲ ਤੇ। ਤੇ ਅੱਜ ਤੁਹਾਨੂੰ ਆਪਾਂ ਹੋਰ ਜਿਹੜੇ ਆ ਸੋਹਣੇ ਸੋਹਣੇ ਕਾਟਨ ਦੇ ਸੂਟ ਦਿਖਾਵਾਂਗੇ। ਤੇ ਪਹਿਲਾ ਸੂਟ ਮੈਂ ਤੁਹਾਨੂੰ ਦਿਖਾਉਣ ਲੱਗੀ ਆ, ਮਸਲੀਨ ਕਾਟਨ ਦਾ ਸੂਟ ਆ। ਆ ਦੇਖੋ, ਬਹੁਤ ਸੋਹਣਾ ਸੂਟ ਬਣਿਆ ਹੋਇਆ, ਇਹ ਪ੍ਰਿੰਟਡ ਸੂਟ ਆ। ਆਹ ਦੇਖੋ, ਬਹੁਤ ਸੋਹਣਾ ਪ੍ਰਿੰਟ ਆ, ਇਹ ਨੈਕ ਦਾ ਬਣਿਆ ਹੋਇਆ ਆ। ਆ ਦੇਖੋ, ਇਹਦਾ ਘੇਰਾ ਵੀ, ਘੇਰੇ ਤੇ ਜਿਹੜੀ ਆ ਇਹਦੇ ਲੇਸ ਲੱਗੀ ਹੋਈ ਆ। ਆ ਤੁਸੀਂ ਚੈੱਕ ਕਰ ਸਕਦੇ ਆ, ਘੇਰੇ ਦੇ ਤੇ ਲੇਸ ਆ। ਇੱਧਰ ਸਾਈਡ ਤੋਂ ਜਿਹੜੀਆਂ ਉਹ ਆਰਮਸ ਨਿਕਲ ਜਾਣੀਆਂ ਆ। ਪਲੇਨ ਇਹਦੇ ਨਾਲ ਬਾਟਮ ਆ ਤੇ ਇਹਦਾ ਦੁਪੱਟਾ ਬਹੁਤ ਸੋਹਣਾ ਆ। ਆ ਦੇਖੋ ਜੀ, ਇਹਦਾ ਦੁਪੱਟਾ ਚੈੱਕ ਕਰੋ। ਇਹ ਆਪਣੇ ਕੋਲੇ ਹੈਗਾ ਵਾ ਦੋ ਹਜ਼ਾਰ ਦੀ ਰੇਂਜ ਵਿੱਚ ਇਹ ਵਾਲਾ ਸੂਟ। ਬਹੁਤ ਸੋਹਣਾ ਸੂਟ ਬਣਿਆ ਹੋਇਆ ਆ। ਆ ਦੇਖੋ, ਇਹਦਾ ਦੁਪੱਟਾ ਦੇਖੋ, ਬਹੁਤ ਸੋਹਣਾ ਦੁਪੱਟਾ ਆ, ਫਲੋਰਲ ਵਾਲਾ ਦੁਪੱਟਾ ਆ ਤੇ ਜਿਹੜਾ ਇਹਦੇ ਪੱਲਿਆਂ ਤੇ ਆ ਉਹ ਲੇਸ ਲੱਗੀ ਹੋਈ ਆ। ਤੇ ਇਹ ਆਪਣੇ ਕੋਲ ਸਿੰਗਲ ਪੀਸ ਆ ਦੋ ਹਜ਼ਾਰ ਦੀ ਰੇਂਜ ਵਿੱਚ। ਚਲੋ ਆ ਲਓ ਜੀ, ਆ ਚੈੱਕ ਕਰੋ, ਆ ਵੀ ਸੂਟ ਬਹੁਤ ਸੋਹਣਾ ਬਣਿਆ ਹੋਇਆ ਆ। ਇਹਦਾ ਨੈਕ ਵੇਖੋ ਕਿੰਨਾ ਸੋਹਣਾ ਬਣਿਆ ਵਾ ਤੇ ਜਿਹੜਾ ਇਹਦੀਆਂ ਸਾਈਡਾਂ ਤੇ ਲੇਸਿਸ ਆ, ਆ ਦੇਖੋ, ਕਰੋਸ਼ੀ ਵਾਲੀਆਂ ਲੇਸਿਸ ਆ ਇਹਦੇ ਤੇ ਯੂਜ਼ ਕੀਤੀਆਂ ਗਈਆਂ। ਇਹਦਾ ਘੇਰਾ ਵੀ ਬਹੁਤ ਸੋਹਣਾ ਬਣਿਆ ਹੋਇਆ, ਘੇਰੇ ਦੇ ਨੀਚੇ ਵੀ ਜਿਹੜੀ ਆ ਉਹ ਲੇਸ ਕੀਤੀ ਗਈ ਆ। ਪ੍ਰਿੰਟ ਵੀ ਬਹੁਤ ਸੋਹਣਾ ਆ ਸੂਟ ਦਾ ਤੇ ਇਹ ਬੈਕ ਸਾਈਡ ਤੋਂ ਵੀ ਸੇਮ ਇਦਾਂ ਹੀ ਬਣਿਆ ਹੋਇਆ ਆ। ਆ ਦੇਖੋ, ਤੇ ਇਹਦੀਆਂ ਜਿਹੜੀਆਂ ਸਲੀਵਸ ਆ ਉਹ ਵੀ ਬਹੁਤ ਪਿਆਰੀਆਂ ਬਣੀਆਂ ਹੋਈਆਂ ਆ, ਤੁਸੀਂ ਚੈੱਕ ਕਰ ਸਕਦੇ ਆ। ਆ ਦੇਖਿਓ, ਸਲੀਵਸ ਤੇ ਵੀ ਜਿਹੜੀ ਆ ਲੇਸ ਕੀਤੀ ਗਈ ਆ ਤੇ ਆਹ ਇਹਦੀ ਬਾਟਮ ਆ ਤੇ ਇਹਦਾ ਦੁਪੱਟਾ ਵੀ ਬਹੁਤ ਸੋਹਣਾ ਬਣਿਆ ਹੋਇਆ ਆ। ਸੇਮ ਇਦਾਂ ਦਾ ਹੀ, ਜਿੱਦਾਂ ਦਾ ਸ਼ਰਟ ਆ ਸੇਮ ਉਦਾਂ ਦਾ ਦੁਪੱਟਾ ਆ। ਆ ਦੇਖੋ, ਬਹੁਤ ਸੋਹਣਾ। ਤੇ ਇਹ ਆਪਣੇ ਕੋਲੇ ਹੈਗਾ ਵਾ ਇੱਕੀ ਸੌ ਦੀ ਰੇਂਜ ਵਿੱਚ ਇਹ ਵਾਲਾ ਸੂਟ। ਆ ਜਿਹੜਾ ਆ ਔਰਗੈਂਜ਼ਾ ਫੈਬਰਿਕ ਤੇ ਬਣਿਆ ਹੋਇਆ ਸੂਟ ਆ, ਬਹੁਤ ਪਿਆਰਾ ਸੂਟ ਆ। ਇਹਦੇ ਸਾਰੇ ਤੇ ਜਿਹੜਾ ਆ ਵਰਕ ਹੋਇਆ ਆ। ਆ ਤੁਸੀਂ ਚੈੱਕ ਕਰ ਸਕਦੇ ਆ। ਆ ਦੇਖੋ, ਬਹੁਤ ਸੋਹਣਾ ਵਰਕ ਕੀਤਾ ਗਿਆ ਆ ਇਹਦੇ ਤੇ। ਹਾਂਜੀ, ਬਾਕੀ ਸਾਰਾ ਮਸ਼ੀਨ ਦਾ ਵਰਕ ਆ, ਬਸ ਇਹਦੇ ਵਿੱਚ ਜਿਹੜੀ ਆਹ ਬਣਿਆ ਹੋਇਆ ਨਾ ਸਪੈਰੋ ਜਾਂ ਪੈਰਟ ਜੋ ਵੀ ਆ, ਇਹ ਹੈਗਾ ਆ ਹੈਂਡ ਦੇ ਨਾਲ। ਤੇ ਪਲੇਨ ਇਹਦੀ ਬਾਟਮ ਆ ਤੇ ਇਹਦਾ ਦੁਪੱਟਾ ਬਹੁਤ ਸੋਹਣਾ ਬਣਿਆ ਹੋਇਆ ਆ। ਆ ਦੇਖੋ ਇਹਦਾ ਦੁਪੱਟਾ। ਇਹਦੇ ਦੁਪੱਟੇ ਤੇ ਜਿਹੜੀ ਆ ਇੱਕ ਸਾਈਡ ਤੇ ਪੂਰੀ ਸੇਮ ਐਮਬ੍ਰੋਇਡਰੀ ਕੀਤੀ ਗਈ ਆ, ਠੀਕ ਹੈ ਜੀ, ਬਹੁਤ ਪਿਆਰੀ ਐਮਬ੍ਰੋਇਡਰੀ ਹੋਈ ਆ। ਦੂਜੀ ਸਾਈਡ ਤੇ ਇਹਦੇ ਜਿਹੜਾ ਆ ਉਹ ਕੱਟ ਵਰਕ ਆ, ਸਿੰਪਲ ਕੱਟ ਵਰਕ ਆ। ਤੇ ਇਹ ਆਪਣੇ ਕੋਲੇ ਹੈਗਾ ਆ ਛੱਬੀ ਸੌ ਦੀ ਰੇਂਜ ਵਿੱਚ।
ਆ ਵੀ ਬਹੁਤ ਪਿਆਰਾ ਬਣਿਆ ਹੋਇਆ, ਪ੍ਰਿੰਟਡ ਆ, ਬਟ ਇਹਨੂੰ ਹੈਂਡ ਦੇ ਨਾਲ ਜਿਹੜਾ ਆ ਸਾਰੇ ਨੂੰ ਨਲਕੀ ਤੇ ਸਿੱਪੀ ਦੇ ਨਾਲ ਹਾਈਲਾਈਟ ਕੀਤਾ ਹੋਇਆ ਆ। ਜਿਹੜੇ ਇਹਦੇ ਫਲਾਵਰਸ ਆ, ਨੈਕ ਆ, ਉਹ ਸਿੱਪੀ ਤੇ ਨਲਕੀ ਦੇ ਨਾਲ ਹਾਈਲਾਈਟ ਕੀਤੇ ਆ। ਆਹ ਤੁਸੀਂ ਚੈੱਕ ਕਰ ਸਕਦੇ ਆ, ਬਹੁਤ ਸੋਹਣਾ ਜਿਹੜਾ ਆ ਇਹ ਸੂਟ ਬਣਿਆ ਹੋਇਆ ਆ। ਇਹਦੀਆਂ ਆਰਮਸ ਵੀ ਦੇਖੋ ਕਿੰਨੀਆਂ ਸੋਹਣੀਆਂ ਆ। ਆ ਇਹਦਾ ਪਲੇਨ ਜਿਹੜੀ ਆ ਬਾਟਮ ਆ ਤੇ ਇਹਦਾ ਦੁਪੱਟਾ ਵੀ ਬਹੁਤ ਸੋਹਣਾ ਬਣਿਆ ਹੋਇਆ ਆ। ਆ ਦੇਖੋ ਜੀ, ਆ ਲਓ, ਚੈੱਕ ਕਰੋ ਇਹਦਾ ਦੁਪੱਟਾ। ਦੁਪੱਟਾ ਵੀ ਸੇਮ ਫਲੋਰਲ ਬਣਿਆ ਹੋਇਆ ਵਾ, ਬਟ ਇਹਨੂੰ ਹੈਂਡ ਦੇ ਨਾਲ ਹਾਈਲਾਈਟ ਨਹੀਂ ਕੀਤਾ, ਇਹ ਜਿਹੜਾ ਸਿੰਪਲ ਮਤਲਬ ਪ੍ਰਿੰਟਡ ਆ। ਤੇ ਇਹ ਜਿਹੜਾ ਸੂਟ ਆਪਣੇ ਕੋਲ ਹੈਗਾ ਵਾ ਬਾਈ ਸੌ ਦੀ ਰੇਂਜ ਵਿੱਚ। ਆਹ ਦੇਖੋ, ਇਹਦੇ ਨੀਚੇ ਵੀ ਲੇਸ ਲੱਗੀ ਹੋਈ ਆ ਤੇ ਇਹਦੇ ਦੁਪੱਟੇ ਤੇ ਵੀ ਲੇਸ ਲੱਗੀ ਹੋਈ ਆ। ਆ ਜਿਹੜਾ ਹੁਣ ਮੈਂ ਤੁਹਾਨੂੰ ਸੂਟ ਦਿਖਾਉਣ ਲੱਗੀ ਆ, ਮਸਲੀਨ ਦੇ ਵਿੱਚ ਸੂਟ ਆ, ਪੈਚ ਵਰਕ ਦੇ ਨਾਲ ਜਿਹੜਾ ਸੂਟ ਰੈਡੀ ਹੋਇਆ ਆ, ਪੱਚੀ ਸੌ ਦੀ ਰੇਂਜ ਵਿੱਚ ਆ ਜੀ ਇਹ ਵਾਲਾ ਸੂਟ। ਇਹਦਾ ਨੈਕ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਆ, ਪੈਚ ਲੱਗਾ ਹੋਇਆ ਵਾ ਸਾਰੇ ਇਹਦੇ ਤੇ, ਫਲੋਰਲ ਪੈਚ ਆ, ਉਹਨੂੰ ਜਿਹੜਾ ਆ ਉੱਤੇ ਮਸ਼ੀਨ ਵਰਕ ਦੇ ਨਾਲ ਜਿਹੜਾ ਆ ਹਾਈਲਾਈਟ ਕੀਤਾ ਗਿਆ ਤੇ ਹੈਂਡ ਦੇ ਨਾਲ ਜਿਹੜੇ ਇਹਦੇ ਪਰਲਸ ਆ ਉਹ ਹਾਈਲਾਈਟ ਕੀਤੇ ਗਏ ਆ। ਤੇ ਇਹਦਾ ਆ ਦੇਖੋ ਘੇਰਾ ਵੀ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਤੇ ਉੱਤੇ ਵੀ ਇੱਕ ਆ ਜਿਹੜਾ ਫਲਾਵਰ ਬਣਾਇਆ ਆ। ਪਲੇਨ ਇਹਦੀ ਬਾਟਮ ਆ ਤੇ ਇਹਦਾ ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਆ। ਆ ਦੇਖਿਓ, ਆ ਦੇਖੋ ਇਹਦਾ ਦੁਪੱਟਾ, ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ ਆ। ਸੇਮ ਜਿਹੜਾ ਆ ਫਲੋਰਲ ਫੈਬਰਿਕ ਦਾ ਯੂਜ਼ ਕਰਕੇ ਦੁਪੱਟੇ ਨੂੰ ਡਿਜ਼ਾਈਨ ਕੀਤਾ ਗਿਆ ਆ। ਸੈਂਟਰ ਦੇ ਵਿੱਚ ਪੂਰਾ ਉਹ ਫਲੋਰਲ ਵਾਲਾ ਜਿਹੜਾ ਫੈਬਰਿਕ ਆ ਉਹਨੂੰ ਯੂਜ਼ ਕਰਕੇ ਲੇਸਿਸ ਕੀਤੀਆਂ ਗਈਆਂ ਆ। ਫਿਰ ਆ ਤੁਸੀਂ ਚੈੱਕ ਕਰ ਸਕਦੇ ਆ, ਇੱਧਰ ਦੇਖੋ ਸਾਈਡਾਂ ਤੇ ਬਹੁਤ ਜ਼ਿਆਦਾ ਸੋਹਣਾ ਆ, ਕੱਟ ਵਰਕ ਦੇ ਵਿੱਚ ਜਿਹੜਾ ਡਿਜ਼ਾਈਨ ਹੋਇਆ ਆ ਸੂਟ, ਮਸ਼ੀਨੀ ਵਰਕ ਦੇ ਨਾਲ ਬਣਾਇਆ ਹੋਇਆ ਆ ਇਹ ਸਾਰਾ। ਤੇ ਇਹ ਸਿਰਫ ਹੈਗਾ ਆਪਣੇ ਕੋਲੇ ਪੱਚੀ ਸੌ ਦੀ ਰੇਂਜ ਵਿੱਚ। ਆ ਦੇਖੋ, ਸਟ੍ਰੇਟ ਲਾਈਨਸ ਵਾਲਾ ਆ ਸੂਟ, ਬਹੁਤ ਸੋਹਣਾ ਆ। ਇਹਦਾ ਨੈਕ ਵੀ ਬਹੁਤ ਸੋਹਣਾ ਬਣਿਆ ਹੋਇਆ ਆ। ਆ ਦੇਖੋ, ਮਸ਼ੀਨ ਵਰਕ ਦੇ ਨਾਲ ਜਿਹੜਾ ਵਾ ਉਹ ਇਹਦਾ ਨੈਕ ਰੈਡੀ ਹੋਇਆ ਆ। ਪਲੇਨ ਇਹਦੇ ਨਾਲ ਇਹਦੀ ਬਾਟਮ ਆ ਤੇ ਦੁਪੱਟਾ ਇਹਦਾ ਬਹੁਤ ਜ਼ਿਆਦਾ ਸੋਹਣਾ ਆ ਜੀ। ਆ ਦੁਪੱਟਾ ਚੈੱਕ ਕਰੋ ਇਹਦਾ, ਸਾਰਾ ਫਲੋਰਲ ਦੁਪੱਟਾ ਬਣਿਆ ਹੋਇਆ ਇਹਦਾ। ਆ ਤੁਸੀਂ ਚੈੱਕ ਕਰ ਸਕਦੇ ਹੋ, ਆਹ ਦੇਖੋ ਕਿੰਨੇ ਸੋਹਣੇ ਇਹਦੇ ਵਿੱਚ ਕਲਰ ਪਏ ਹੋਏ ਆ। ਤੇ ਇਹ ਵੀ ਆਪਣੇ ਕੋਲੇ ਹੈਗਾ ਵਾ ਇੱਕੀ ਸੌ ਦੀ ਰੇਂਜ ਵਿੱਚ।
ਇਹ ਵਾਲਾ ਸੂਟ ਵੀ ਆਰਕੰਡੀ ਦੇ ਫੈਬਰਿਕ ਤੇ ਬਣਿਆ ਹੋਇਆ ਆ, ਹੈਂਡ ਵਰਕ ਦੇ ਨਾਲ ਇਹ ਜਿਹੜਾ ਸੂਟ ਆ ਰੈਡੀ ਕੀਤਾ ਆ। ਆ ਜਿਹੜੀ ਆ ਇਹ ਨੈਕ ਤੇ ਫੱਟੀ ਆ, ਠੀਕ ਆ। ਇਹ ਮਸ਼ੀਨ ਵਰਕ ਦੇ ਨਾਲ ਵੀ ਆ ਤੇ ਵਿੱਚ ਇਹਦੇ ਹੈਂਡ ਦਾ ਵੀ ਯੂਜ਼ ਕੀਤਾ, ਜਿਹੜੇ ਪਰਲਸ ਲੱਗੇ ਹੋਏ ਆ ਉਹ ਹੈਂਡ ਦੇ ਨਾਲ ਆ। ਤੇ ਆ ਤੁਸੀਂ ਇਹਦਾ ਘੇਰਾ ਚੈੱਕ ਕਰੋ, ਇਹਦੇ ਤੇ ਵੀ ਜਿਹੜਾ ਆ ਸਾਰਾ ਹੈਂਡ ਦੇ ਨਾਲ ਕੰਮ ਕੀਤਾ ਗਿਆ ਹੈ। ਬਿਲਕੁਲ ਜਿਹੜਾ ਛੋਟੇ ਵਾਲਾ ਮੋਤੀ ਹੁੰਦਾ ਨਾ, ਉਹ ਯੂਜ਼ ਕੀਤਾ ਆ ਤੇ ਸਿੱਪੀ ਯੂਜ਼ ਹੋਈ ਆ ਇਹਦੇ ਵਿੱਚ। ਤੇ ਬੜਾ ਯੂਨੀਕ ਜਿਹੇ ਸਟਾਈਲ ਦੇ ਨਾਲ ਇਹਦਾ ਘੇਰਾ ਤੇ ਇਹ ਜਿਹੜੇ ਫਲਾਵਰਸ ਆ ਬਣਾਏ ਗਏ ਆ ਤੇ ਪਲੇਨ ਇਹਦੇ ਨਾਲ ਜਿਹੜੀ ਇਹਦੀ ਬਾਟਮ ਆ। ਤੇ ਇਹਦਾ ਦੁਪੱਟਾ ਚੈੱਕ ਕਰਿਓ, ਦੁਪੱਟਾ ਵੀ ਬਹੁਤ ਸੋਹਣਾ ਆ। ਆ ਦੇਖੋ ਜੀ, ਦੁਪੱਟਾ ਇਹਦਾ ਚੈੱਕ ਕਰੋ, ਦੁਪੱਟਾ ਕਿੰਨਾ ਪਿਆਰਾ ਬਣਿਆ ਹੋਇਆ ਹੈ ਇਹਦਾ। ਤੇ ਇਹਦੀ ਰੇਂਜ ਵੀ ਕੋਈ ਜ਼ਿਆਦਾ ਨਹੀਂ ਹੈਗੀ, ਇਹ ਆਪਣੇ ਕੋਲੇ ਹੈਗਾ ਆ ਇੱਕੀ ਸੌ ਦੀ ਰੇਂਜ ਵਿੱਚ। ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ ਆ ਤੇ ਇੱਕੀ ਸੌ ਦੀ ਰੇਂਜ ਵਿੱਚ ਆ, ਸਿੰਗਲ ਕਲਰ ਆ ਬਸ ਆਪਣੇ ਕੋਲੇ ਇਹ। ਇਹ ਵੀ ਸੂਟ ਬਹੁਤ ਸੋਹਣਾ ਆ, ਇਹ ਸਾਢੇ ਅਠਾਰਾਂ ਸੌ ਦੀ ਰੇਂਜ ਵਿੱਚ ਸੂਟ ਆ। ਇਹਦਾ ਜਿਹੜਾ ਨੈਕ ਆ ਬਹੁਤ ਸੋਹਣਾ ਮਸ਼ੀਨ ਵਰਕ ਦੇ ਨਾਲ ਨੈਕ ਬਣਿਆ ਹੋਇਆ ਆ, ਮਿਰਰ ਵਰਕ ਇਹਦੇ ਵਿੱਚ ਜਿਹੜਾ ਆ ਹੋਇਆ ਆ ਨੈਕ ਦੇ ਵਿੱਚ। ਤੇ ਇਹਦਾ ਦੇਖੋ ਬਹੁਤ ਸੋਹਣਾ ਮਸ਼ੀਨ ਵਰਕ ਦੇ ਨਾਲ ਜਿਹੜਾ ਫਲਾਵਰ ਬਣਿਆ ਹੋਇਆ ਆ, ਸੇਮ ਇਦਾਂ ਘੇਰਾ ਬਣਿਆ ਹੋਇਆ ਆ ਮਿਰਰ ਵਰਕ ਦੇ ਨਾਲ। ਪਲੇਨ ਇਹਦੀ ਬਾਟਮ ਆ ਤੇ ਦੁਪੱਟਾ ਵੀ ਇਹਦਾ ਬਹੁਤ ਸੋਹਣਾ ਆ। ਆ ਲਓ ਜੀ, ਆ ਚੈੱਕ ਕਰੋ ਇਹਦਾ ਦੁਪੱਟਾ, ਆ ਦੇਖੋ ਟ੍ਰਿਪਲ ਸ਼ੇਡਡ ਦੁਪੱਟਾ ਆ।
ਆਹ ਸੂਟ ਮਾੜਾ ਜਿਹਾ ਤਾਂ ਕਰਿਓ।
ਇਹ ਆਪਣਾ ਹੈਗਾ ਵਾ ਸਾਢੇ ਅਠਾਰਾਂ ਸੌ ਦੀ ਰੇਂਜ ਵਿੱਚ।
ਤਾਂ ਕਰਿਓ।
ਇਹ ਸੂਟ ਆਪਣੇ ਕੋਲੇ ਹੈਗਾ ਆ ਛੱਬੀ ਸੌ ਦੀ ਰੇਂਜ ਵਿੱਚ। ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ ਆ, ਕਰੋਸ਼ੀਆ ਦੇ ਜਿਹੜਾ ਇਹਦੇ ਤੇ ਸਾਰੇ ਤੇ ਵਰਕ ਹੋਇਆ ਆ, ਠੀਕ ਆ ਜੀ। ਇਹਦੀਆਂ ਆ ਤੁਸੀਂ ਆਰਮਸ ਚੈੱਕ ਕਰੋ, ਇਹਦੀਆਂ ਆਰਮਸ ਵੀ ਬਹੁਤ ਸੋਹਣੀਆਂ ਬਣੀਆਂ ਹੋਈਆਂ ਆ। ਆ ਦੇਖੋ, ਠੀਕ ਹੈ, ਇਹਦਾ ਘੇਰਾ ਵੀ ਸੇਮ ਜਿੱਦਾਂ ਆਰਮਸ ਬਣੀਆਂ ਹੋਈਆਂ ਉੱਦਾਂ ਬਣਿਆ ਹੋਇਆ ਆ। ਆਹ ਨਾਲ ਇਹਦੇ ਇਹਦੀ ਬਾਟਮ ਆ ਤੇ ਸੇਮ ਜਿਹੜਾ ਉਹਨਾਂ ਨੇ ਨੀਚੇ ਇਨਰ ਵੀ ਦਿੱਤਾ ਹੋਇਆ ਆ ਇਹਦੇ। ਤੇ ਇਹਦਾ ਦੁਪੱਟਾ ਜਿਹੜਾ ਵਾ ਔਰਗੈਂਜ਼ਾ ਤੇ ਰੈਡੀ ਹੋਇਆ ਆ ਤੇ ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ ਆ। ਆਹ ਦੇਖੋ, ਚੈੱਕ ਕਰੋ, ਦੁਪੱਟੇ ਤੇ ਵੀ ਸੇਮ ਉਹੀ ਵਰਕ ਹੋਇਆ ਆ, ਵਿਚਕਾਰ ਸਾਰੀਆਂ ਲੇਸਿਸ ਲੱਗੀਆਂ ਹੋਈਆਂ ਸਾਈਡਾਂ ਤੇ ਵੀ, ਤੇ ਜਿਹੜੇ ਪੱਲੇ ਆ ਉਹ ਬਹੁਤ ਹੈਵੀ ਬਣਾਏ ਹੋਏ ਆ। ਤੇ ਇਹ ਆਪਣੇ ਕੋਲੇ ਹੈਗਾ ਛੱਬੀ ਸੌ ਦੀ ਰੇਂਜ ਵਿੱਚ ਇਹ ਵਾਲਾ ਸੂਟ। ਇਹ ਸੂਟ ਆਪਣੇ ਕੋਲੇ ਹੈਗਾ ਵਾ ਤੇਈ ਸੌ ਦੀ ਰੇਂਜ ਵਿੱਚ। ਇਹਦਾ ਜਿਹੜਾ ਆ ਉਹ ਨੈਕ ਬਣਿਆ ਹੋਇਆ ਮਿਰਰ ਵਰਕ ਦੇ ਨਾਲ ਹੀ, ਬਾਕੀ ਜਿਹੜਾ ਇਹ ਸਾਰਾ ਸੂਟ ਪ੍ਰਿੰਟਡ ਸੂਟ ਆ, ਚੈੱਕ ਕਰ ਸਕਦੇ ਹੋ ਤੁਸੀਂ। ਪਲੇਨ ਇਹਦੀ ਬਾਟਮ ਆ ਤੇ ਇਹਦਾ ਜਿਹੜਾ ਦੁਪੱਟਾ ਵਾ ਉਹ ਬਹੁਤ ਸੋਹਣਾ ਰੈਡੀ ਹੋਇਆ ਆ। ਆ ਲਓ ਜੀ, ਦੁਪੱਟਾ ਚੈੱਕ ਕਰੋ, ਬਲੈਕ ਕਲਰ ਦੇ ਵਿੱਚ ਇਹ ਸੂਟ ਆ। ਦੁਪੱਟਾ ਸਾਰਾ ਦੇਖੋ, ਸੇਮ ਜਿਹੜਾ ਫੈਬਰਿਕ ਸ਼ਰਟ ਨਾਲ ਦਾ ਉਹ ਲਗਾ ਕੇ ਉਹਦੇ ਉੱਪਰ ਜਿਹੜੀ ਗੋਟਾ ਪੱਤੀ ਦੀ ਆ ਉਹ ਲੇਸ ਕੀਤੀ ਗਈ ਆ। ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਸੋਹਣਾ ਦੁਪੱਟਾ ਆ। ਇਹ ਆਪਣੇ ਕੋਲੇ ਹੈਗਾ ਆ ਤੇਈ ਸੌ ਦੀ ਰੇਂਜ ਵਿੱਚ।
ਇਹ ਵੀ ਜਿਹੜਾ ਆ, ਇਹ ਵੀ ਸੋਲੋ ਪੀਸ ਆ। ਇਹ ਵੀ ਬਹੁਤ ਪਿਆਰਾ ਪੀਸ ਬਣਿਆ ਹੋਇਆ, ਕਾਟਨ ਦੇ ਵਿੱਚ ਪ੍ਰਿੰਟਡ ਆ ਇਹ ਵੀ ਸਾਰਾ, ਤੁਸੀਂ ਦੇਖ ਸਕਦੇ ਆ। ਆ ਲਓ ਜੀ, ਫਰੰਟ ਬੈਕ ਸਾਈਡ ਦੋਨੋਂ ਸੇਮ ਹੀ ਆ ਇਸ ਦੀਆਂ। ਆ ਲਓ ਜੀ, ਆ ਚੈੱਕ ਕਰੋ। ਤੇ ਇਹਦੇ ਵੀ ਘੇਰੇ ਤੇ ਜਿਹੜੀ ਆ ਉਹ ਲੇਸ ਕੀਤੀ ਗਈ ਆ ਤੇ ਪਲੇਨ ਇਹਦੇ ਨਾਲ ਜਿਹੜੀ ਆ ਇਹਦੀ ਬਾਟਮ ਆ ਤੇ ਦੁਪੱਟਾ ਬਹੁਤ ਸੋਹਣਾ ਇਹਦਾ ਬਣਿਆ ਹੋਇਆ ਆ। ਆ ਲਓ ਜੀ, ਸਟਾਲ ਟਾਈਪ ਜਿਹੜਾ ਵਾ ਇਹਦਾ ਦੁਪੱਟਾ ਬਣਿਆ ਹੋਇਆ, ਪੂਰਾ ਫਲੋਰਲ ਦੁਪੱਟਾ ਆ ਇਹਦਾ। ਆ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਦੁਪੱਟਾ ਆ ਇਹਦਾ। ਆ ਦੇਖੋ, ਤੇ ਇਹ ਆਪਣੇ ਕੋਲੇ ਹੈਗਾ ਆ ਇੱਕੀ ਸੌ ਦੀ ਰੇਂਜ ਵਿੱਚ। ਇਹ ਜਿਹੜਾ ਆਪਣੇ ਸੂਟ ਆ ਇੱਕੀ ਸੌ ਦੀ ਰੇਂਜ ਵਿੱਚ ਆ। ਆਹ ਜਿਹੜੇ ਆ ਸਾਰੇ ਸੋਲੋ ਸਿੰਗਲ ਪੀਸ ਆ, ਇਹਨਾਂ ਦੇ ਵਿੱਚ ਇਹਨਾਂ ਦੇ ਵਿੱਚ ਕੋਈ ਚੋਇਸ ਨਹੀਂ ਹੈਗੀ। ਆ ਵੀ ਵਾਈਟ ਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ ਆ, ਰਾਮ ਟੈਕਸ ਦੇ ਵਿੱਚ ਆ ਜੀ ਇਹ ਵਾਲਾ ਸੂਟ। ਇਹ ਹੈਗਾ ਆਪਣੇ ਕੋਲੇ ਪੈਂਤੀ ਸੌ ਦੀ ਰੇਂਜ ਵਿੱਚ। ਪਿਓਰ ਕਾਟਨ ਦੇ ਵਿੱਚ ਸੂਟ ਬਣਿਆ ਹੋਇਆ ਆ। ਇਹਦੇ ਵਰਕ ਵੀ ਬਹੁਤ ਜ਼ਿਆਦਾ ਸੋਹਣਾ ਆ, ਮਸ਼ੀਨ ਵਰਕ ਦੇ ਨਾਲ ਬਣਿਆ ਆ ਇਹ ਸਾਰਾ ਸੂਟ। ਆ ਦੇਖੋ, ਤੇ ਇਹਦਾ ਘੇਰਾ ਵੀ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਆ। ਯੂਨੀਕ ਜਿਹੇ ਸਟਾਈਲ ਦੇ ਨਾਲ ਜਿਹੜਾ ਇਹਦਾ ਘੇਰਾ ਵਾ ਉਹ ਬਣਿਆ ਹੋਇਆ ਆ। ਘੇਰੇ ਤੇ ਜਿੱਦਾਂ ਇਹ ਸਾਰਾ ਪ੍ਰਿੰਟਡ ਫੈਬਰਿਕ ਆ ਤੇ ਉਹਦੇ ਉੱਪਰ ਵਰਕ ਕੀਤਾ ਗਿਆ ਆ। ਤੇ ਆ ਨੀਚੇ ਦੇਖੋ, ਨੀਚੇ ਵੀ ਬਹੁਤ ਜਿਹੜੀ ਪਿਆਰੀ ਆ ਉਹ ਡਬਲ ਲੇਸ ਕੀਤੀ ਹੋਈ ਆ ਇਹਦੇ। ਸੇਮ ਜਿਹੜੀ ਬਾਟਮ ਵੀ ਇਦਾਂ ਦੀ ਹੋਈ ਹੀ ਆ। ਤੇ ਇਹਦਾ ਦੁਪੱਟਾ ਚੈੱਕ ਕਰਿਓ, ਦੁਪੱਟਾ ਬਹੁਤ ਸੋਹਣਾ ਬਣਿਆ ਹੋਇਆ ਆ। ਆ ਲਓ ਜੀ, ਖੁੱਲਾ ਡੁੱਲਾ ਦੁਪੱਟਾ ਆ, ਜਿੱਦਾਂ ਮਰਜ਼ੀ ਲੈ ਸਕਦੇ ਆ। ਆ ਦੇਖੋ ਇਹਦਾ ਦੁਪੱਟਾ। ਇਹ ਆਪਣੇ ਕੋਲੇ ਹੈਗਾ ਆ ਪੈਂਤੀ ਸੌ ਦੀ ਰੇਂਜ ਵਿੱਚ, ਪੈਂਤੀ ਸੌ ਦੀ ਰੇਂਜ ਵਿੱਚ ਆ ਜੀ ਇਹ ਵਾਲਾ ਸੂਟ। ਆ ਵੀ ਚੈੱਕ ਕਰੋ, ਆ ਵੀ ਸੂਟ ਬਹੁਤ ਸੋਹਣਾ ਵਾ। ਇਹ ਵੀ ਸਟ੍ਰੇਟ ਲਾਈਨਸ ਵਾਲਾ ਆ। ਇਹਦੇ ਵਿੱਚ ਜਿਹੜੇ ਕਿ ਬਾਕਸ ਬਣੇ ਹੋਏ ਆ, ਥੋੜੇ ਜਿੱਦਾਂ ਚੌੜੇ ਚੌੜੇ ਬਾਕਸ ਬਣੇ ਆ। ਇਹਦਾ ਨੈਕ ਵੀ ਬਹੁਤ ਸੋਹਣਾ ਬਣਿਆ ਆ, ਚੈੱਕ ਕਰ ਸਕਦੇ ਆ ਤੁਸੀਂ। ਸਾਰਾ ਜਿਹੜਾ ਆ ਮਿਰਰ ਵਰਕ ਹੋਇਆ ਆ ਨੈਕ ਤੇ। ਪਲੇਨ ਇਹਦੇ ਨਾਲ ਜਿਹੜੀ ਆ ਇਹਦੀ ਬਾਟਮ ਆ ਤੇ ਦੁਪੱਟਾ ਇਹਦਾ ਸੇਮ ਸ਼ਰਟ ਦੇ ਨਾਲ ਦਾ ਆ ਤੇ ਦੁਪੱਟੇ ਨੂੰ ਲੇਸਿਸ ਕੀਤੀਆਂ ਗਈਆਂ ਆ। ਆ ਦੇਖੋ ਦੁਪੱਟਾ ਇਹਦਾ। ਆ ਲਓ ਜੀ, ਆ ਵੀ ਬਹੁਤ ਸੋਹਣਾ ਸੂਟ ਬਣਿਆ ਹੋਇਆ ਆ। ਆ ਲੇਸਿਸ ਕੀਤੀ ਗਈ ਆ ਦੁਪੱਟੇ ਨੂੰ। ਤੇ ਇਹ ਜਿਹੜਾ ਸੂਟ ਆਪਣੇ ਕੋਲੇ ਹੈਗਾ ਵਾ ਇੱਕੀ ਸੌ ਦੀ ਰੇਂਜ ਵਿੱਚ।